ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਹੋਰ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਧੀਆ ਲੱਗਦੀਆਂ ਹੋਣ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਪਿੰਡ ਰਾਮਪੁਰ ਦੀ ਇੱਕ ਗਲੀ ਵਿੱਚ ਪੁਰਾਣਾ ਕੱਚਾ ਘਰ ਸੀ, ਜਿਸ ਦੇ ਅੰਦਰੋਂ ਹਮੇਸ਼ਾ ਮਸਾਲਿਆਂ ਦੀ ਖੁਸ਼ਬੂ ਆਉਂਦੀ ਰਹਿੰਦੀ ਸੀ। ਇਹ ਘਰ ਸੀ ਬੀਬੀ ਚੰਦੋ ਦਾ। ਪਿੰਡ ਦੀ ਮਸ਼ਹੂਰ ਰਸੋਈਏ ਸੀ ਉਹ। ਉਸ ਦੀ ਕੜਾਹੀ ਤੇ ਅਚਾਰ ਪਿੰਡ ਦੇ ਵਿੱਚ ਹੀ ਨਹੀਂ ਸੀ, ਅਗਲੇ ਦੋ ਤਿੰਨ ਪਿੰਡਾਂ ਤੱਕ ਚਰਚਾ ਦਾ ਵਿਸ਼ਾ ਸੀ। ਚੰਦੋ ਦੀ ਰਸੋਈ ਦੇ ਵਿਚਕਾਰ ਸਦਾ ਇੱਕ ਵੱਡੀ ਲੋਹੇ ਦੀ ਕੜਾਹੀ ਚਮਕਦੀ ਸੀ ਰਹਿੰਦੀ। ਇਹ ਕੜਾਹੀ ਉਸਨੇ ਆਪਣੀ ਸੱਸ ਕੋਲੋਂ ਵਿਆਹ ਦੀ ਰਾਤ ਮਿਲੀ ਸੀ। ਸੱਸ ਨੇ ਆਖਿਆ ਸੀ, "ਇਸ ਕੜਾਹੀ ਦਾ ਭੋਜਨ ਬਹੁਤ ਸਵਾਦ ਹੁੰਦਾ। ਤੂੰ ਇਸ ਕੜਾਹੀ ਵਿੱਚ ਭੋਜਨ ਸਵਾਦ ਬਣਾਇਆ ਕਰੀਂ।" ਤੇ ਕੜਾਹੀ ਸਵਾਦ ਭੋਜਨ ਦੇ ਨਾਲ-ਨਾਲ ਘਰ ਦੀ ਰੱਖਿਆ ਵੀ ਕਰਦੀ ਹੈ। ਪਰ ਕਦੇ ਕਿਸੇ ਨੇ ਇਸ ਗੱਲ ਨੂੰ ਗੰਭੀਰਤਾ ਨਾਲ ਨਹੀਂ ਲਿਆ। ਕਿਸੇ ਨੂੰ ਕੀ ਪਤਾ ਸੀ ਕਿ ਇੱਕ ਦਿਨ ਇਹ ਕੜਾਹੀ ਹਕੀਕਤ ਵਿੱਚ ਭੱਜ ਜਾਵੇਗੀ, ਸਿਰਫ਼ ਅੱਗ ਤੋਂ ਨਹੀਂ, ਘਰ ਤੋਂ ਵੀ। ਇੱਕ ਸ਼ਨੀਵਾਰ ਦੀ ਦੁਪਹਿਰ ਸੀ। ਚੰਦੋ ਨੇ ਪਿੰਡ ਦੇ ਨਵੇਂ ਨੰਬਰਦਾਰ ਦੀ ਰਸਮ ਲਈ ਲੰਗਰ ਬਣਵਾਉਣ ਦੀ ਸੇਵਾ ਲਈ ਸੀ, ਜਿਸ ਵਿੱਚ ਪੂਰੀਆਂ, ਛੋਲੇ ਤੇ ਮਿੱਠਾ ਸੇਮੀਆਂ ਵਾਲਾ ਦੁੱਧ ਸੀ। ਕੜਾਹੀ ਵਿੱਚ ਤੇਲ ਚੜ੍ਹ ਚੁੱਕਾ ਸੀ, ਚੂਲਾ ਲਾਲ ਹੋ ਰਿਹਾ ਸੀ। ਪਰ ਜਿਵੇਂ ਹੀ ਚੰਦੋ ਨੇ ਪਹਿਲੀ ਪੂਰੀ ਕੜਾਹੀ 'ਚ ਪਾਈ, ਤੇਲ ਨੇ ਗੁੱਸੇ 'ਚ ਛਾਲ ਮਾਰੀ। ਕੜਾਹੀ ਤੋਂ ਧੂੰਆਂ ਨਿਕਲਿਆ, ਪਰ ਇਹ ਆਮ ਧੂੰਆਂ ਨਹੀਂ ਸੀ। ਇਹ ਕਾਲੇ ਪਰਦੇ ਵਾਂਗ ਚੜ੍ਹ ਰਿਹਾ ਸੀ। ਚੰਦੋ ਅਚੰਭੇ 'ਚ ਸੀ। ਉਸ ਨੇ ਕੜਾਹੀ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੜਾਹੀ ਹਿੱਲਣ ਲੱਗ ਪਈ। ਝਟਕਾ ਹੋਇਆ ਤੇ 10 ਕੁ ਸਕਿੰਟਾਂ ਵਿੱਚ ਕੜਾਹੀ ਚੂਲੇ ਤੋਂ ਉੱਪਰ ਉੱਡ ਗਈ। ਚੁੱਲ੍ਹੇ ਤੋਂ ਉੱਪਰ ਉੱਡ ਗਈ। "ਓ ਮਾਏ!" ਚੰਦੋ ਚੀਖ ਪਈ। ਕੜਾਹੀ ਨੇ ਹਵਾ ਵਿੱਚ ਤੀਜੀ ਵਾਰ ਘੁੰਮਦਿਆਂ ਇੱਕ ਅਜੀਬ ਜਿਹੀ ਆਵਾਜ਼ ਕੀਤੀ, ਕੜਾਕ, ਤੇ ਰਸੋਈ ਦੀ ਛੱਤ ਦਾ ਇੱਕ ਕੋਨਾ ਉੱਡ ਗਿਆ। ਕੜਾਹੀ ਅਸਮਾਨ ਵੱਲ ਭੱਜ ਗਈ।
ਅਗਲੇ ਦਿਨ ਸਾਰਾ ਪਿੰਡ ਉਸ ਘਟਨਾ ਬਾਰੇ ਗੱਲਾਂ ਕਰ ਰਿਹਾ ਸੀ ਕਿ ਚੰਦੋ ਦੀ ਕੜਾਹੀ ਭੱਜ ਗਈ। ਕਹਿੰਦੇ ਨੇ ਚਮਤਕਾਰ ਹੋਇਆ, ਕੜਾਹੀ ਉੱਡੀ ਨਹੀਂ, ਭੱਜੀ ਆ। ਨੰਬਰਦਾਰ ਨੇ ਇਹ ਗੱਲ ਸੁਣ ਕੇ ਮੀਟਿੰਗ ਬੁਲਾਈ। ਥਾਣੇ ਤੋਂ ਦੋ ਪੁਲਿਸ ਵਾਲੇ ਆ ਗਏ। ਇੱਕ ਨੇ ਕਿਹਾ, "ਕੜਾਹੀ ਵਿੱਚ ਬੰਬ ਤਾਂ ਨਹੀਂ ਸੀ?" ਦੂਜੇ ਨੇ ਹੱਸਦਿਆਂ ਹੋਇਆਂ ਕਿਹਾ ਕਿ ਕੋਈ ਜਾਦੂ ਤਾਂ ਨਹੀਂ ਸੀ? ਚੰਦੋ ਨੇ ਕਹਾਣੀ ਸੱਚ-ਸੱਚ ਦੱਸੀ। ਉਸ ਨੇ ਆਪਣੇ ਪੁਰਖਿਆਂ ਦੀ ਕਹਾਣੀ ਵੀ ਸੁਣੀ ਸੀ ਕਿ ਕਿਵੇਂ ਇਹ ਕੜਾਹੀ ਉਸ ਦੀ ਸੱਸ ਦੀ ਮਾਂ ਕੋਲੋਂ ਆਈ ਸੀ, ਕਿਵੇਂ ਇਹ ਹਰ ਮੁਸ਼ਕਿਲ ਵੇਲੇ ਕਮਾਲ ਕਰਦੀ ਸੀ। ਉਹ ਕਦੇ ਵੀ ਨਹੀਂ ਸੋਚ ਸਕੀ ਕਿ ਇਹ ਕੜਾਹੀ ਇੱਕ ਦਿਨ ਇਸ ਤਰ੍ਹਾਂ ਭੱਜ ਜਾਵੇਗੀ। ਸਰਪੰਚ ਨੇ ਇੱਕ ਟੀਮ ਬਣਾਈ: ਰਾਜੂ ਟਿੱਲਾ, ਚਿੰਨਾ ਜੱਟ, ਗੀਤੋ, ਰਾਮ ਤੇ ਛੋਟਾ ਮਾਸਟਰ। ਉਹ ਅੰਦੇਸ਼ਾ ਕਰ ਰਹੇ ਸਨ ਕਿ ਕੜਾਹੀ ਜਾਂ ਤਾਂ ਚੋਰ ਲੈ ਗਏ ਸਨ ਜਾਂ ਕਿਸੇ ਨੇ ਸਾਂਝਾ ਤਮਾਸ਼ਾ ਕੀਤਾ ਏ। ਉਹ ਪਿੰਡ ਦੇ ਓਹਲੇ ਵਾਲੇ ਪਹਾੜ ਦੀ ਖੋਜ ਕਰ ਰਹੇ ਸਨ, ਜਿੱਥੋਂ ਇੱਕ ਆਤਸ਼ਬਾਜ਼ੀ ਵਰਗੀ ਰੋਸ਼ਨੀ ਆਈ ਸੀ ਰਾਤ ਨੂੰ। ਚੌਥੇ ਦਿਨ ਉਹਨਾਂ ਨੂੰ ਇੱਕ ਝਾੜੀ ਹੇਠ ਇੱਕ ਗੱਡੀ ਦੇ ਟਾਇਰ ਵਰਗਾ ਚਮਕਦਾਰ ਟੁਕੜਾ ਮਿਲਿਆ। "ਇਹ ਲੱਗਦਾ ਤਾਂ ਕੜਾਹੀ ਦਾ ਹਿੱਸਾ ਸੀ," ਰਾਜੂ ਨੇ ਚੀਕ ਮਾਰੀ। ਪਰ ਇਹ ਕੜਾਹੀ ਆਮ ਨਹੀਂ ਸੀ। ਜਿਸ ਟੀਕੜੀ ਉੱਤੇ ਇਹ ਮਿਲੀ, ਉੱਥੇ ਮਿੱਟੀ ਠੰਡੀ ਸੀ, ਗਰਮੀ ਵਿੱਚ ਸੀ। ਆਸ-ਪਾਸ ਦੀ ਘਾਟੀ ਵਿੱਚੋਂ ਚਮਕਦੀ ਹਵਾ ਦਾ ਦਰਵਾਜ਼ਾ ਖੁੱਲ੍ਹ ਰਿਹਾ ਸੀ। ਕਿਸੇ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਕੜਾਹੀ ਆਪਣੇ ਅੰਦਰ ਇੱਕ ਨਿਰੀ ਦੁਨੀਆ ਰੱਖਦੀ ਸੀ। ਇਹ ਇੱਕ ਰਸੋਈ ਨਹੀਂ ਸੀ, ਇੱਕ ਚਮਤਕਾਰੀ ਜੰਤਰ ਸੀ, ਇੱਕ ਛੋਟੀ ਜਿਹੀ ਜਾਦੂਈ ਦੁਨੀਆ ਜੋ ਸਿਰਫ਼ ਰਸੋਈਏ ਦੀ ਨੀਅਤ 'ਤੇ ਟਿਕੀ ਸੀ। ਜਦੋਂ ਕੜਾਹੀ ਖੁਦ ਭੱਜੀ, ਉਹ ਉਸ ਲੋਕ ਵਿੱਚ ਚਲੀ ਗਈ ਜਿੱਥੇ ਹਰ ਪਕਵਾਨ ਆਪਣਾ ਮਨ ਰੱਖਦਾ ਏ। ਉੱਥੇ ਆਲੂ ਚਰਚਾ ਕਰਦੇ ਨੇ, ਹਲਦੀ ਤੇ ਲਾਲ ਮਿਰਚ ਵਿੱਚ ਵਿਵਾਦ ਹੁੰਦੇ ਤੇ ਪੂਰੀਆਂ ਉੱਡਦੀਆਂ ਨੇ। ਇਹ ਦੁਨੀਆ ਕਦੇ-ਕਦੇ ਕੜਾਹੀ ਦੇ ਰਾਹੀਂ ਇਸ ਸੰਸਾਰ ਨੂੰ ਪ੍ਰਭਾਵਿਤ ਕਰਦੀ ਹੈ। ਪਰ ਜਦੋਂ ਚੰਦੋ ਨੇ ਗੁੱਸੇ ਵਿੱਚ ਤੇਲ ਗਰਮ ਕੀਤਾ ਤੇ ਮਨੁੱਖੀ ਗਲਤੀ ਕੀਤੀ, ਕੜਾਹੀ ਨੂੰ ਲੱਗਾ ਇਹ ਦੁਨੀਆ ਇਸ ਅਯੋਗ ਰਸੋਈਏ ਲਈ ਨਹੀਂ। ਰਾਜੂ, ਟਿੱਲਾ ਤੇ ਚੰਦੋ ਕੜਾਹੀ ਲੱਭਣ ਦੀ ਆਸ ਨਾਲ ਉਸ ਦਰਾਰ ਦੇ ਅੰਦਰ ਚਲੇ ਗਏ। ਉਹ ਇੱਕ ਘੁੰਮਦੇ ਰੋਸ਼ਨ ਰੋਸ਼ਨਦਾਨ ਵਿੱਚ ਦੀ ਦਾਖਲ ਹੋਏ। ਉੱਥੇ ਹਰ ਰੰਗ, ਸੁਰੰਗ ਤੇ ਰੁਚੀ ਦੀ ਆਵਾਜ਼ ਗੂੰਜ ਰਹੀ ਸੀ। ਅਚਾਨਕ ਉਹਨਾਂ ਨੇ ਇੱਕ ਵੱਡੀ ਕੜਾਹੀ ਦੇ ਰੂਪ ਵਿੱਚ ਵੇਖਿਆ, ਜਿਹੜੀ ਬੋਲ ਰਹੀ ਸੀ, "ਤੁਸੀਂ ਆਪਣੀ ਨੀਅਤ ਭੁੱਲ ਗਏ। ਤੁਸੀਂ ਭੋਜਨ ਨੂੰ ਮੰਨਿਆ ਨਹੀਂ, ਸਿਰਫ ਰਿਵਾਜ਼ ਮੰਨਿਆ।" ਚੰਦੋ ਨੇ ਹੌਲੇ ਨਾਲ ਆਖਿਆ, "ਮੈਨੂੰ ਅਫ਼ਸੋਸ ਹੈ। ਮੈਂ ਹੁਣ ਹਰੇਕ ਪਕਵਾਨ ਨੂੰ ਉਸ ਦੇ ਮਨ ਨਾਲ ਸਜਾਊਂਗੀ, ਪਿਆਰ ਦੇ ਨਾਲ, ਨਮਕ ਦੇ ਨਾਲ।" ਕੜਾਹੀ ਹੌਲੀ-ਹੌਲੀ ਘੁੰਮਣੀ ਬੰਦ ਹੋਈ, ਇੱਕ ਚਮਕ ਹੋਈ। ਰਾਜੂ ਤੇ ਚੰਦੋ ਨਿੱਘੇ ਆਪਣੇ ਘਰ ਦੇ ਅੰਗਣ ਵਿੱਚ ਆ ਗਏ ਤੇ ਉਹੀ ਕੜਾਹੀ ਪਿਛਲੇ ਚੁੱਲ੍ਹੇ ਉੱਤੇ ਪਈ ਸੀ। ਉਹੀ ਕੜਾਹੀ ਹੁਣ ਚਮਕਦਾਰ ਤੇ ਇੱਕ ਨਵੇਂ ਰੂਪ ਵਿੱਚ ਸੀ। ਚੰਦੋ ਹੁਣ ਹਰ ਰੋਜ਼ ਰੋਟੀ ਬਣਾਉਂਦੀ ਸੀ, ਪਰ ਪਿਆਰ ਨਾਲ ਪੂੜੀਆਂ ਬਣਾਉਂਦੀ ਸੀ ਤੇ ਉਹ ਹਰ ਸਮੇਂ ਇਹੀ ਆਖਦੀ ਸੀ, "ਕੜਾਹੀ ਭੱਜ ਗਈ ਸੀ ਤਾਂ ਜੋ ਮੈਂ ਭੱਜਣ ਤੋਂ ਰੁਕ ਜਾਵਾਂ। ਹੁਣ ਮੇਰੀ ਰਸੋਈ ਨਹੀਂ, ਇਹ ਮੇਰਾ ਮਨ ਪਕਾਉਂਦਾ ਏ।" ਪਿੰਡ ਦੇ ਲੋਕ ਕਹਿੰਦੇ ਨੇ, ਚੰਦੋ ਦੇ ਹੱਥ ਵਿੱਚ ਹੁਣ ਜਾਦੂ ਆ ਗਿਆ ਏ। ਪਰ ਚੰਦੋ ਜਾਣਦੀ ਸੀ ਕਿ ਜਾਦੂ ਕੋਈ ਨਹੀਂ ਸੀ ਕੜਾਹੀ ਵਿੱਚ, ਜਾਦੂ ਉਸ ਦੇ ਬਦਲੇ ਹੋਏ ਮਨ ਵਿੱਚ ਸੀ। ਪਹਿਲਾਂ ਉਸ ਨੇ ਮਨ ਨਾਲ ਖਾਣਾ ਨਹੀਂ ਸੀ ਬਣਾਇਆ, ਇਸ ਲਈ ਕੜਾਹੀ ਉਸ ਦੇ ਕੋਲੋਂ ਚਲੀ ਗਈ। ਪਰ ਹੁਣ ਉਹ ਮਨ ਲਾ ਕੇ ਖਾਣਾ ਬਣਾਉਂਦੀ ਸੀ ਤੇ ਉਹੀ ਕੜਾਹੀ ਨਾਲ ਉਸ ਦੇ ਘਰ ਵਿੱਚ ਬਰਕਤਾਂ ਹੀ ਬਰਕਤਾਂ ਪੈ ਰਹੀਆਂ ਸਨ। ਇਸ ਤਰ੍ਹਾਂ ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਭੋਜਨ ਬਣਾਉਣਾ ਸਿਰਫ ਬਣਾਉਣਾ ਨਹੀਂ ਹੁੰਦਾ, ਭੋਜਨ ਨੂੰ ਸਵਾਦ ਬਣਾਉਣ ਦੇ ਲਈ ਉਸ ਨੂੰ ਮਨ ਲਗਾ ਕੇ ਬਣਾਉਣਾ ਸਭ ਤੋਂ ਜ਼ਰੂਰੀ ਹੁੰਦਾ ਹੈ। ਇਸ ਲਈ ਹਮੇਸ਼ਾ ਭੋਜਨ ਨੂੰ ਮਨ ਲਾ ਕੇ ਬਣਾਉਣਾ ਚਾਹੀਦਾ ਹੈ। ਉਸ ਤੋਂ ਬਾਅਦ ਚੰਦੋ ਦੀ ਚਰਚਾ ਸਾਰੇ ਪਿੰਡ ਵਿੱਚ ਹੋਣ ਲੱਗੀ। ਹੁਣ ਚੰਦੋ ਆਪਣੇ ਘਰ ਵਿੱਚ ਤਰ੍ਹਾਂ-ਤਰ੍ਹਾਂ ਦੇ ਪਕਵਾਨ ਬਣਾਉਂਦੀ ਸੀ। ਜਦੋਂ ਵੀ ਪਿੰਡ ਵਿੱਚ ਕੋਈ ਵਿਆਹ ਜਾਂ ਕੋਈ ਵੀ ਰੀਤੀ ਰਿਵਾਜ ਹੁੰਦਾ ਜਾਂ ਕੋਈ ਵੀ ਕਾਰਜ ਹੁੰਦਾ, ਸਾਰੇ ਲੋਕ ਚੰਦੋ ਨੂੰ ਹੀ ਖਾਣਾ ਬਣਾਉਣ ਲਈ ਕਹਿੰਦੇ ਸਨ, ਕਿਉਂਕਿ ਚੰਦੋ ਦਾ ਖਾਣਾ ਸਭ ਤੋਂ ਵਧੀਆ ਹੁੰਦਾ ਸੀ। ਤੇ ਸਾਰੇ ਲੋਕ ਤਾਂ ਇਸ ਗੱਲ ਨੂੰ ਜਾਦੂ ਮੰਨਦੇ ਸਨ ਕਿ ਚੰਦੋ ਦੀ ਜੋ ਕੜਾਹੀ ਹੈ, ਉਹ ਜਾਦੂ ਵਾਲੀ ਹੈ, ਜਿਸ ਵਿੱਚੋਂ ਇੰਨਾ ਵਧੀਆ ਖਾਣਾ ਮਿਲਦਾ ਹੈ। ਪਰ ਅਸਲ ਵਿੱਚ ਚੰਦੋ ਜਾਣਦੀ ਸੀ ਕਿ ਇਹ ਜਾਦੂ ਉਸ ਦੇ ਮਨ ਨਾਲ ਪਕਾਏ ਹੋਏ ਤੇ ਮਿਹਨਤ ਨਾਲ ਪਕਾਏ ਹੋਏ ਖਾਣੇ ਵਿੱਚ ਹੈ, ਜੋ ਕੜਾਹੀ ਵਿੱਚ ਬਣਨ ਨਾਲ ਹੋਰ ਵੀ ਸਵਾਦ ਹੋ ਜਾਂਦਾ ਹੈ। ਇਸ ਗੱਲ ਨੂੰ ਸਿਰਫ ਚੰਦੋ ਮੰਨਦੀ ਸੀ, ਪਰ ਪਿੰਡ ਦੇ ਸਾਰੇ ਲੋਕ ਇਸ ਗੱਲ ਨੂੰ ਇੱਕ ਜਾਦੂ ਹੀ ਮੰਨਦੇ ਸਨ।
ਤੇ ਉਹ ਹਰ ਕੋਈ ਇਹੀ ਕੜਾਹੀ ਦਾ ਖਾਣਾ ਚਾਹੁੰਦਾ ਸੀ। ਇਸ ਲਈ ਕਈ ਵਾਰੀ ਤਾਂ ਦੂਸਰੇ ਪਿੰਡ ਦੇ ਲੋਕ ਆ ਕੇ ਵੀ ਚੰਦੋ ਤੋਂ ਖਾਣਾ ਬਣਵਾਉਂਦੇ, ਤਾਂ ਜੋ ਉਹ ਵੀ ਕੜਾਹੀ ਵਿਚਲਾ ਸਵਾਦ ਦੇਖ ਸਕਣ। ਪਰ ਚੰਦੋ ਹਮੇਸ਼ਾ ਇਸ ਗੱਲ ਨੂੰ ਜਾਣਦੀ ਸੀ ਕਿ ਇਹ ਉਸ ਦੀ ਮਿਹਨਤ ਦਾ ਫਲ ਹੈ ਤੇ ਉਹ ਹਮੇਸ਼ਾ ਹੁਣ ਆਪਣੇ ਦਿਲ ਨਾਲ ਖਾਣਾ ਬਣਾਉਂਦੀ ਤੇ ਜਿਸ ਨਾਲ ਖਾਣਾ ਸਵਾਦ ਵੀ ਬਣਦਾ ਤੇ ਲੋਕਾਂ ਨੂੰ ਵੀ ਪਸੰਦ ਆਉਂਦਾ। ਇਸ ਤਰ੍ਹਾਂ ਹੁਣ ਚੰਦੋ ਤੇ ਕੜਾਹੀ ਸਾਰੇ ਪਿੰਡ ਵਿੱਚ ਮਸ਼ਹੂਰ ਹੋ ਗਏ ਸਨ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।